ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਠੱਕਰਵਾਲ ਵਿਖੇ ਸਬੱਬ ਬਣਿਆ, ਸਰਦਾਰ ਜੋਗਿੰਦਰ ਸਿੰਘ ਜੀ ਬਾਸੀ, ਆਨਰੇਬਲ ਜਿਹੜੇ ਪੰਜਾਬ ਸਰਕਾਰ ਦੇ ਗੈਸਟ ਨੇ, ਅੱਜ ਠੱਕਰਵਾਲ ਦੇ ਵਿੱਚ ਆਉਣ ਦਾ ਉਹਨਾਂ ਨੂੰ ਮੌਕਾ ਮਿਲਿਆ ਤੇ ਉੱਘੇ ਜਰਨਲਿਸਟ ਨੇ। ਕਨੇਡਾ ਦੀ ਧਰਤੀ ਦੇ ਉੱਤੇ ਹਮੇਸ਼ਾ ਪੰਜਾਬ ਲਈ, ਹਿੰਦੁਸਤਾਨ ਦੇ ਲਈ ਬੜੀ ਜੱਦੋਜਹਿਦ ਕਰਦੇ ਨੇ ਔਰ ਉਹਨਾਂ ਨੇ ਆਪਣੇ ਅੱਜ ਵਿਚਾਰ ਜਿਹੜੇ ਸੀ ਸਾਡੇ ਸਾਰੇ ਨਗਰ ਦੇ ਨਾਲ, ਮੌਜੂ ਮਜਾਰਾ ਭਾਮ ਤੇ ਸਰਪੰਚ ਸਾਹਿਬ ਆਏ ਨੇ ਠੱਕਰਵਾਲ, ਹੋਰ ਪਤਵੰਤੇ ਸੱਜਣਾਂ ਦੇ ਨਾਲ, ਸਾਰਿਆਂ ਦੇ ਨਾਲ ਬੈਠ ਕੇ ਬੜੀਆਂ ਖੁੱਲ੍ਹੀਆਂ ਗੱਲਾਂ ਬਾਤਾਂ ਕੀਤੀਆਂ। ਅਸੀਂ ਉਹਨਾਂ ਨੂੰ ਹਰ ਰੋਜ਼ ਉਹਨਾਂ ਦੇ ਰੇਡੀਓ ਚੈਨਲ ਦੇ ਉੱਤੇ ਸੁਣਦੇ ਆਂ ਔਰ ਉਹਨਾਂ ਦੇ ਵਿਚਾਰ ਸੁਣਦੇ ਆਂ। ਉਹ ਚਾਹੁੰਦੇ ਨੇ ਕਿ ਪੰਜਾਬ ਜਿਹੜਾ ਅਮਨ ਸ਼ਾਂਤੀ ਵੱਲ ਵਧੇ ਤੇ ਪੰਜਾਬ ਦੀ ਉਹ ਪੂਰੀ ਨੁਮਾਇੰਦਗੀ ਕਰਨ ਦੇ ਲਈ ਪੰਜਾਬ ਦੀਆਂ ਜੋ ਭਾਵਨਾਵਾਂ ਨੇ ਕਿ ਪੰਜਾਬ ਕਿਵੇਂ ਤਰੱਕੀ ਕਰੇਗਾ, ਉਹ ਕਨੇਡਾ ਸਰਕਾਰ ਤੱਕ ਪਹੁੰਚਾਉਣੀਆਂ ਨੇ। ਤੇ ਅੱਜ ਉਹਨਾਂ ਨੇ ਖੁੱਲ੍ਹ ਕੇ ਵਿਚਾਰਾਂ ਕੀਤੀਆਂ, ਬੜਾ ਚੰਗਾ ਲੱਗਾ। ਉਹਨਾਂ ਨੂੰ ਬੜੇ ਨੇੜਿਓਂ ਵਾਚਿਆ, ਬਹੁਤ ਵਧੀਆ ਇਨਸਾਨ ਨੇ। ਸਾਬੀ ਸਾਡਾ ਭਤੀਜਾ ਉਹਨਾਂ ਦੇ ਨਾਲ ਨੇ ਤੇ ਉਹਨਾਂ ਦੇ ਅੱਜ ਪਰਿਵਾਰ ਦੇ ਵਿੱਚ ਉਹ ਆਏ ਸੀ ਇੱਕ ਪਰਿਵਾਰਕ ਮਿਲਣੀ ਦੇ ਤੌਰ ਦੇ ਉੱਤੇ, ਤੇ ਪੱਤਰਕਾਰ ਵੀਰ ਵੀ ਪਹੁੰਚੇ, ਹੋਰ ਪਤਵੰਤੇ ਸੱਜਣ ਪਹੁੰਚੇ। ਬੜੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੇ ਕਨੇਡਾ ਤੇ ਪੰਜਾਬ ਦੇ ਸੰਬੰਧ ਸੁਧਾਰਨ ਦੇ ਲਈ ਗੱਲਾਂ ਕੀਤੀਆਂ ਤੇ ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ ਔਰ ਪਤਵੰਤੇ ਸੱਜਣਾਂ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਵਿਸ਼ੇਸ਼ ਤੌਰ ਤੇ ਸਮਾਂ ਕੱਢਿਆ ਔਰ ਸਰਦਾਰ ਜੋਗਿੰਦਰ ਸਿੰਘ ਜੀ ਬਾਸੀ ਦੇ ਨਾਲ ਮੁਲਾਕਾਤ ਕਰਾਈ। ਤਾਂ ਗੁਰੂ ਮਹਾਰਾਜ ਕਿਰਪਾ ਕਰੇ, ਪੰਜਾਬ ਨੂੰ ਹੋਰ ਰੰਗਲਾ ਬਣਾਵੇ ਔਰ ਦਿਨ ਦੁਨੀ ਰਾਤ ਚੌਗੁਣੀ ਤਰੱਕੀ ਕਰੇ, ਤਾਂ ਕਿ ਪੰਜਾਬ ਦੇ ਵਸਦੇ ਲੋਕ, ਉਹ ਚਿੰਤਤ ਨੇ, ਸਭ ਤੋਂ ਵੱਧ ਚਿੰਤਤ ਉਹ ਇਸ ਗੱਲ ਤੋਂ ਨੇ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਵਿਦਿਆਰਥੀ ਗਏ ਨੇ, 90% ਉਹ ਕਹਿੰਦੇ ਜਿਹੜੇ ਵਿਦਿਆਰਥੀ ਨੇ ਬਹੁਤ ਚੰਗੇ ਨੇ, ਜਿਹੜੇ ਕੁਝ ਅਨਸਰ ਉੱਥੇ ਗਲਤ ਹਰਕਤਾਂ ਕਰਦੇ ਨੇ, ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ, ਉਹਨਾਂ ਤੋਂ ਬਹੁਤ ਚਿੰਤਤ ਨੇ। ਉਹ ਸੋਚਦੇ ਨੇ ਕਿ ਜੇ ਇਹ ਵਾਪਸ ਆ ਜਾਣ ਤੇ ਪੰਜਾਬ ਦੇ ਹਾਲਾਤ ਖਰਾਬ ਕਰਨ ਵੱਲ ਜਾਣਗੇ। ਸੋ ਗੁਰੂ ਕਿਰਪਾ ਕਰੇ, ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰੇ, ਪੰਜਾਬ ਸੋਹਣਾ ਤਰੱਕੀ ਕਰੇ। ਇਸੇ ਤਰ੍ਹਾਂ ਕਨੇਡਾ, ਬਾਕੀ ਵਿਦੇਸ਼ਾਂ ਦੇ ਵਿੱਚ ਇਹ ਧਰਤੀ ਤੋਂ ਲੋਕ ਗਏ ਨੇ ਔਰ ਉਹ ਵੀ ਆਪਣੀ ਇਸੇ ਤਰ੍ਹਾਂ ਤਰੱਕੀ ਦੇ ਵਿੱਚ ਹਿੱਸਾ ਪਾਉਣ ਔਰ ਸੁੱਖ ਸ਼ਾਂਤੀ, ਭਾਈਚਾਰਕ ਸਾਂਝ ਦੇ ਨਾਲ ਹਮੇਸ਼ਾ ਮਿਲ ਜੁਲ ਕੇ ਆਪਣੇ ਪੰਜਾਬ ਦੀ ਤਰੱਕੀ ਲਈ ਯਤਨਸ਼ੀਲ ਰਹਿਣ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਤੁਸੀਂ ਪਿੰਡ ਠੱਕਰਵਾਲ ਵਿਖੇ ਆਏ ਤੁਸੀਂ, ਇਸ ਸੰਬੰਧ ਵਿੱਚ ਜਾਣਕਾਰੀ ਦਿਓ ਥੋੜ੍ਹੀ।
ਮੈਂ ਤਾਂ ਮੇਰੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਦੇ ਮੈਂ ਪਰਿਵਾਰ ਵਿੱਚ ਆਇਆ। I'm not a politician. ਮੈਂ ਆਪਣੇ ਦੇਸ਼ ਨੂੰ ਪਿਆਰ ਕਰਦਾ। ਦੇਸ਼ ਮੇਰਾ ਜਿਹੜਾ ਮਹਾਨ ਹੈ। ਸੋ ਦੇਸ਼ ਦੀ ਏਕਤਾ ਵਾਸਤੇ ਮੈਂ ਕੰਮ ਕਰਨ ਵਾਲਾ। ਰਹਿੰਦਾ ਮੈਂ ਕੈਨੇਡਾ ਦੇ ਵਿੱਚ ਹਾਂ। ਕੈਨੇਡਾ ਦੇ ਹਾਲਾਤ ਤੋਂ ਦੁਨੀਆ ਜਾਣਦੀ ਕਿ ਕੈਨੇਡਾ ਕਿਹੋ ਜਿਹਾ ਦੇਸ਼ ਹੈ ਅੱਜ ਕੱਲ੍ਹ। ਸੋ ਜੇ ਤੁਸੀਂ ਆਣ ਕੇ ਇੱਥੇ ਆਪਣੇ ਦੇਸ਼ ਦੀ ਏਕਤਾ ਵਾਸਤੇ ਲੋਕਾਂ ਨੂੰ ਸੰਦੇਸ਼ ਦੇਣ ਆਉਂਦੇ ਆ। ਸੋ ਹੋਰ ਕੋਈ ਸਾਡਾ ਮਕਸਦ ਨਹੀਂ ਹੈ। ਸਾਡਾ ਮਕਸਦ ਇਹੀ ਹੈ ਕਿ ਜਿਹੜੇ ਇੱਥੇ ਪਰਿਵਾਰ ਵਸਦੇ ਨੇ, ਜਿਨ੍ਹਾਂ ਦੇ ਬੱਚੇ ਕੈਨੇਡਾ ਗਏ ਹੋਏ ਨੇ, ਉਹ ਆਪਣੇ ਬੱਚਿਆਂ ਨੂੰ ਇੱਕੋ ਸੰਦੇਸ਼ ਦੇਣ ਕਿ ਬਾਹਰ ਜੇ ਅਸੀਂ ਪੜ੍ਹਾਈ ਕਰਨ ਭੇਜਿਆ, ਉਹ ਪੜ੍ਹਨ, ਨਾ ਕਿ ਉੱਥੇ ਜਾ ਕੇ ਲੜਨ। ਸੋ ਇਹ ਸੰਦੇਸ਼ ਹੈ ਕਿ ਏਕਤਾ ਦੀ ਗੱਲ ਕਰਨ ਅਤੇ ਦੇਸ਼ ਪੰਜਾਬ ਦੀ ਚੜ੍ਹਦੀ ਕਲਾ ਦੀ ਉੱਥੇ ਜਾ ਕੇ ਅਰਦਾਸ ਕਰਨ। That's all.